ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। Bajwa Boutique. ਮੈਂ ਬਰਨਾਲਾ ਸਿਟੀ ਤੋਂ Bajwa Boutique ਤੋਂ ਜੀ। ਅੱਜ ਆਪਾਂ ਇੱਕ ਨਿਊ ਡਿਜ਼ਾਈਨ ਰੈਡੀ ਕੀਤਾ ਹੈਗਾ। ਆਪਾਂ ਤੁਹਾਨੂੰ ਉਹ ਡਿਜ਼ਾਈਨ ਦਿਖਾਣੇ ਆ ਜਿਹੜਾ ਆਪਾਂ ਤਿਆਰ ਕਰ ਰਹੇ ਹਾਂ। ਅੱਜ ਵਾਲਾ ਆਪਾਂ ਜਿਹੜਾ ਡਿਜ਼ਾਈਨ ਰੈਡੀ ਕਰ ਰਹੇ ਹਾਂ ਜੀ, ਇਹ ਵਾਲਾ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਅੱਗੇ ਦੀ ਵੀਡੀਓ ਵੀ ਦਿਖਾ ਦੇਣੀ ਹੈ ਇੱਕ ਵਾਰ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਮੈਚਿੰਗ ਦੇ ਵਿੱਚ ਵੀ ਰੈਡੀ ਕਰ ਰਹੇ ਹਾਂ ਤੇ ਆਲ ਓਵਰ ਵੀ ਰੈਡੀ ਕਰ ਰਹੇ ਹਾਂ। ਕਿਹੜੇ ਸੂਟ ਇਹਦੇ ਵਿੱਚ ਐਕਸਟਰਾ ਰੈਡੀ ਕੀਤੇ ਹੋਏ ਨੇ, ਕਿਹੜੇ customer ਦੇ ਆਰਡਰ ਦੇ ਉੱਪਰ ਕੀਤੇ ਹੋਏ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਜਿਹੜੇ ਆਪਾਂ ਨੇ ਰੈਡੀ ਕੀਤੇ ਆ ਵੀਰੇ, 6 ਸੂਟ ਰੈਡੀ ਕਰ ਰਹੇ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੇ ਜਿਹੜੇ 6 ਸੂਟ ਰੈਡੀ ਕਰ ਰਹੇ ਆਂਗੇ। ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਹੋ ਰਿਹਾ ਹੈਗਾ, ਹਲੇ ਇਹ ਵਾਲੀ ਹਾਫ ਬਣੀ ਆ, ਬਣ ਰਹੀ ਹੈ ਜੀ। ਇਹ ਵਾਲੀ ਕੰਪਲੀਟ ਹੋ ਚੁੱਕੀ, ਮੋਰਨੀ ਬਣਾਈ ਹੋਈ ਹੈਗੀ ਇਸ ਦੇ ਉੱਪਰ। ਮੈਂ ਇਧਰੋਂ ਆ ਦਿਖਾ ਦਿੰਦੀ ਹਾਂ, ਆਹ ਵਾਲੀ ਜੀ। ਇਹ ਵਾਲੀ ਮੋਰਨੀ ਬਣੀ ਹੋਈ ਹੈ, ਦੇਖ ਸਕਦੇ ਹੋ, ਬਹੁਤ ਸੋਹਣੀ। ਇਹ ਆਪਾਂ ਨੇ ਜਿਹੜੇ ਮੇਰੀ ਭੈਣ ਨੇ ਆਰਡਰ ਦੇ ਉੱਪਰ ਰੈਡੀ ਕਰਵਾਏ ਨੇ, ਉਹਨਾਂ ਨੇ ਜਿਹੜਾ ਰੈਡੀ ਕਰਵਾਇਆ ਜੀ ਕੈਮਰਿਕ ਕਾਟਨ ਦੇ ਉੱਪਰ ਆਲ ਓਵਰ ਸੂਟ ਰੈਡੀ ਕਰਵਾਇਆ ਹੈਗਾ, 5 ਮੀਟਰ ਸੂਟ ਹੈ। ਇਹਦੀ ਆਪਾਂ ਨੇ ਸ਼ਰਟ ਦੇ ਉੱਪਰ ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਗਿਆ, ਸੇਮ ਐਜ਼ it is ਉਵੇਂ ਹੀ ਵਰਕ ਕਰਨਾ। ਇਹ ਸ਼ਰਟ ਦਾ ਫਰੰਟ ਆ ਗਿਆ, ਫਰੰਟ ਦੇ ਉੱਪਰ ਇੱਥੇ ਪੀਕੌਕ ਬਣਨਗੇ, ਉੱਪਰ ਜਿਹੜੀ ਛੋਟੀ ਛੋਟੀਆਂ ਬੂਟੀਆਂ ਬਣਨਗੀਆਂ ਜੀ। ਸੇਮ ਹੀ ਵਰਕ ਆ ਜਿਹੜਾ ਇਹ ਵਾਲਾ ਪੀਕੌਕ ਵਾਲਾ, ਇਹੀ ਪੌਂਚਿਆਂ ਦੇ ਉੱਪਰ ਹੋਊਗਾ ਜੀ, ਇਹੀ ਬਾਹਾਂ ਦੇ ਉੱਪਰ ਹੋਊਗਾ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ 1300 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸਭ ਦਾ ਪ੍ਰਾਈਸ ਅਲੱਗ-ਅਲੱਗ ਆ ਜੀ, ਅਕੋਰਡਿੰਗ ਟੂ ਫੈਬਰਿਕ ਆ। ਇਹਦੇ ਵਿੱਚ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕਰ ਰਹੇ ਆ, ਇਹ ਵਾਲਾ ਕਰ ਰਹੇ ਹਾਂ ਜੀ। ਇਹਦੇ ਵਿੱਚ ਜਿਹੜਾ ਸੈਕਿੰਡ ਸੂਟ ਰੈਡੀ ਕਰ ਰਹੇ ਹਾਂ ਆਪਾਂ, ਸੈਕਿੰਡ ਸੂਟ ਹੈ ਜਿਹੜਾ ਇਹ ਵਾਲਾ ਰੈਡੀ ਕਰ ਰਹੇ ਹਾਂਗੇ। ਇਹ ਵੀ ਜਿਹੜਾ ਆਪਾਂ ਸੇਮ ਹੀ ਕਰ ਰਹੇ ਹਾਂ ਜੀ, same as it is cambric cotton ਦੇ ਉੱਪਰ ਰੈਡੀ ਕਰ ਰਹੇ ਹਾਂ ਇਹ ਵੀ।
ਇਹ ਵੀ ਆਪਾਂ ਕੈਮਰਿਕ ਕਾਟਨ ਦੇ ਉੱਪਰ ਰੈਡੀ ਕਰ ਰਹੇ ਹਾਂ ਜੀ, ਤੁਸੀਂ ਦੇਖ ਸਕਦੇ। ਇਹਦਾ ਪ੍ਰਾਈਸ ਵੀ ਜਿਹੜਾ ਹੈਗਾ ਗਾ ਸੇਮ ਐਜ਼ ਹੀ ਆ, ਕਿਉਂਕਿ ਇਹੀ ਸੇਮ ਸਟੱਫ ਆ, ਸੇਮ ਆਹੀ ਹੈ। ਇਹ ਵੀ ਆਪਾਂ 5 ਮੀਟਰ ਸਟੱਫ ਦੇ ਉੱਪਰ ਆ ਜਿਹੜਾ ਰੈਡੀ ਕਰ ਰਹੇ ਆ। ਇਹ ਵੀ ਮੈਚਿੰਗ ਸੂਟ ਨਹੀਂ ਬਣਾਇਆ, ਕਿਉਂਕਿ ਇਹ ਮੇਰੀ ਭੈਣ ਕਹਿੰਦੀ ਵੀ ਅਸੀਂ ਮੈਚਿੰਗ ਨਹੀਂ ਬਣਵਾਉਣਾ ਜੀ, ਅਸੀਂ ਆਲ ਓਵਰ ਸੂਟ ਹੀ ਬਣਵਾਉਣਾ, ਤਾਂ ਕਰਕੇ ਆਪਾਂ ਨੇ ਉਹਨਾਂ ਨੂੰ ਆਲ ਓਵਰ ਸੂਟ ਆ ਜਿਹੜਾ ਰੈਡੀ ਕੀਤਾ ਗਾ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਗਾ, ਇਹ ਵਾਲਾ ਸੂਟ ਆ ਗਿਆ ਜੀ, ਏਕੇ ਟੈਕਸ ਦੀ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਮੈਂ ਤੁਹਾਨੂੰ ਕੰਨੀ ਇਹਦੀ ਵਿੱਚ ਆ ਗਈ। ਹਾਂਜੀ, ਇਹ ਵਾਲਾ ਏਕੇ ਟੈਕਸ ਦੀ ਫੈਬਰਿਕ ਦੇ ਉੱਪਰ ਰੈਡੀ ਕੀਤਾ। ਇਹਦੇ ਨਾਲ ਜਿਹੜੀਆਂ ਆਪਾਂ ਲਗਾਈਆਂ ਨੇਗੀਆਂ ਮੈਚਿੰਗ ਬਾਟਮ ਲਗਾਈਆਂ ਨੇਗੀਆਂ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਸਾਨੂੰ ਆਹ ਔਰ ਨੀਚੋਂ ਕਟਿੰਗ ਚਾਹੀਦੀ ਹੈ। ਕਈਆਂ ਦੇ ਅਸੀਂ ਕਟਿੰਗ ਵੀ ਕਰਕੇ ਦਿੰਨੇ ਆ, ਕਿਉਂਕਿ ਉਹ ਬੇਲ ਨਹੀਂ ਪਵਾਉਂਦੇ, ਨੀਚੋਂ ਕੱਟ ਵਰਕ ਪਵਾ ਲੈਂਦੇ ਆ। ਜੇ ਕੋਈ ਕਟਿੰਗ ਕਰਵਾਉਣਾ ਚਾਹੁੰਦਾ, ਕਟਿੰਗ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਕਟਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਕਟਿੰਗ ਵੀ ਲੈ ਸਕਦੇ ਹੋ ਇਦਾਂ ਹੀ। ਇਹ ਵੀ ਸੇਮ ਵਰਕ ਹੋਇਆ ਹੋਇਆ ਜੀ, ਇਸ ਤੇ ਸੇਮ ਕਲਰ ਕੰਬੀਨੇਸ਼ਨ ਪਾਇਆ ਹੋਇਆ। ਇਹਦਾ ਜਿਹੜਾ ਪ੍ਰਾਈਸ ਹੈਗਾ ਗਾ, ਇਹਦਾ ਪ੍ਰਾਈਸ ਵੀ ਆਪਾਂ ਨੇ ਸੇਮ ਰੈਡੀ ਟੂ ਡਿਸਪੈਚ ਆ। ਇਹਦੇ ਨਾਲ ਜਿਹੜੀ ਬਾਟਮ ਲਗਵਾਈ ਹੈਗੀ, ਉਹਨਾਂ ਨੇ 2.5 ਮੀਟਰ ਦੀ ਸ਼ਰਟ ਕਰਵਾਈ, 2.5 ਮੀਟਰ ਦੀ ਕਰੀਮ ਕਲਰ ਦੀ ਇਹ ਵਾਲੀ ਬਾਟਮ ਲਗਵਾਈ ਹੈ। ਆਪਣੀ ਚੋਇਸ ਦੇ ਨਾਲ ਤੁਸੀਂ ਕੋਈ ਵੀ ਬਾਟਮ ਹੈ ਜਿਹੜੀ ਸਾਡੇ ਕੋਲੋਂ ਲਗਵਾ ਸਕਦੇ ਹੋਗੇ। ਚਾਹੇ ਦੀ 5 ਮੀਟਰ ਸੂਟ ਲੈ ਲਓ, ਚਾਹੇ ਦੀ ਪਿੰਕ ਬਾਟਮ ਲਗਵਾ ਲਓ, ਚਾਹੇ ਦੀ ਕਰੀਮ ਬਾਟਮ ਲਗਵਾ ਲਓ, ਜਿਹੜੀ ਵੀ ਤੁਸੀਂ ਬਾਟਮ ਆਪਣੀ ਪਸੰਦ ਦੀ ਲਗਵਾਉਣਾ ਚਾਹੁੰਦੇ ਹੋ, ਲਗਵਾ ਸਕਦੇ ਹੋ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ, ਏਕੇ ਟੈਕਸ ਦੀ ਫੈਬਰਿਕ ਦੇ ਉੱਪਰ 1500 ਰੁਪਏ ਦੇ ਵਿੱਚ। ਸੇਮ ਵਰਕ ਸ਼ਰਟ ਦੀ ਫਰੰਟ ਤੇ ਆਊਗਾ, ਬਾਹਾਂ ਤੇ ਆਊਗਾ ਤੇ ਪੌਂਚਿਆਂ ਤੇ ਆਊਗਾ ਜੀ। ਇੱਕ ਇਹਦੇ ਵਿੱਚ ਆਪਾਂ ਨੇ ਮੈਚਿੰਗ ਕੀਤੀ ਹੋਈ ਹੈ, ਤੁਹਾਨੂੰ ਇਹ ਦਿਖਾਈ ਦਿੰਨੇ ਹੈਗੇ। ਇਹ ਵਾਲਾ ਜੀ ਦੇਖ ਲਓ ਤੁਸੀਂ, ਇਹ ਵਾਲਾ ਸੂਟ ਹੈ, ਇਹਦੇ ਨਾਲ ਇਹ ਵਾਲੀ ਬਾਟਮ ਆ, ਇਹ ਵਾਲੀ ਜਿਹੜੀ ਆਪਾਂ ਨੇ ਸ਼ਰਟ ਹੈਗੀ। ਇਹਦਾ ਪ੍ਰਾਈਸ ਵੀ ਸੇਮ ਐਸ it ਆ। ਇਦੋਂ ਵਾਲੇ ਜਿਹੜੇ ਵੀ ਚਾਰ ਸੂਟ ਲਗਾਏ ਹੋਏ ਨੇ, ਇਹਨਾਂ ਦਾ ਲਿਟਲ ਬਿਟ ਜਿਹੜਾ ਹੈਗਾ ਗਾ ਕਲਰ ਦਾ ਡਿਫਰੈਂਸ ਆ। ਇਹਦਾ ਹੈਗਾ ਜਿਹੜਾ ਡਾਰਕ ਕਲਰ ਆ ਥੋੜਾ ਜਿਹਾ, ਇਹਦਾ ਲਾਈਟ ਜਿਹਾ ਕਲਰ ਆ ਗਿਆ ਸੀ। ਇਹ ਵੀ ਏਕੇ ਟੈਕਸ ਦੀ ਫੈਬਰਿਕ ਦੇ ਉੱਪਰ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਫਸਟ 3 ਸੂਟਾਂ ਨੂੰ ਛੱਡ ਕੇ ਆ, ਬਾਕੀ ਜਿਹੜੇ ਲਾਸਟ ਵਾਲੇ 3 ਸੂਟ ਨੇ ਆਪਣੇ ਕੋਲੇ, ਇਹ ਸਾਰੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਵੀ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਤਾਂ ਤੁਸੀਂ ਸਾਡੇ ਕੋਲੋਂ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਤੁਹਾਨੂੰ ਮੇਰੇ ਕੰਟੈਕਟ ਨੰਬਰ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਪਊ। ਮੇਰਾ ਕੰਟੈਕਟ ਨੰਬਰ ਮੈਂ ਮੈਂਸ਼ਨ ਕਰ ਦਿੰਦੀ ਹਾਂ ਜੀ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ।
ਇਹਦੇ ਉੱਤੇ ਤੁਸੀਂ ਆਪਣਾ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੀ ਹੈ, ਬੁਟੀਕ ਤੇ ਆ ਕੇ ਵੀ ਤੁਸੀਂ ਸਾਡੇ ਕੋਲ ਸੂਟ ਆ ਜਿਹੜਾ ਬਾਏ ਕਰ ਸਕਦੇ ਹੋ ਜੀ। ਅਗਰ ਕੋਈ ਇਹੀ ਸੇਮ ਡਿਜ਼ਾਈਨ ਆ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਦੇ ਉੱਪਰ ਜਿਹੜਾ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਸੇ ਕਲਰ ਦੇ ਉੱਪਰ ਹੀ ਲੈਣਾ ਗਾ। ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਇਹ ਵਾਲੇ ਡਿਜ਼ਾਈਨ ਨੂੰ ਜਿਹੜਾ ਸਾਡੇ ਕੋਲੋਂ ਕਸਟਮਾਈਜ਼ ਆ ਤੁਸੀਂ ਕਰਵਾ ਸਕਦੇ ਹੋ ਜੀ।
ਇਹ ਵਾਲੇ ਸੂਟ ਜਿਹੜੇ ਆਪਾਂ ਸਾਰੇ ਆਪਣੀਆਂ ਇਹ ਵਾਲੀਆਂ ਮਸ਼ੀਨਾਂ ਦੇ ਉੱਪਰ ਹੀ ਤਿਆਰ ਕਰਦੇ ਆਂਗੇ, ਜਿੱਦਾਂ ਕਿ ਇਹਦੇ ਉੱਪਰ 6 ਸੂਟ ਲੱਗੇ ਹੋਏ ਨੇ, ਜਿਹੜੀ ਦੂਸਰੀ ਮਸ਼ੀਨ ਦੇ ਉੱਪਰ ਲੱਗੇ ਹੋਏ ਨੇ, ਇੱਕ ਵਾਰ ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾ ਦੇਣੀ ਹੈਗੀ।
ਉਹਨਾਂ 'ਚ ਵੀ ਆਪਣੇ ਕੋਲੇ ਜਿਹੜੇ ਐਕਸਟਰਾ ਸੂਟ ਰੈਡੀ ਕੀਤੇ ਹੋਏ ਨੇਗੇ, ਇੱਕ ਵਾਰ ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾ ਦੇਣੀ ਹੈ ਜੀ। ਹਨੇਰਾ ਪੈ ਰਿਹਾ ਇੱਥੇ, ਇੰਨਾ ਦਿਸ ਨਹੀਂ ਰਿਹਾ।
ਇਹ ਵਾਲਾ ਡਿਜ਼ਾਈਨ ਆ ਗਿਆ, ਬਹੁਤ ਹੀ ਹਿੱਟ ਡਿਜ਼ਾਈਨ ਆ। ਮਗਰ ਸ਼ਰਟ ਕੱਢੀ ਹੋਈ, ਬੈਕ ਸਾਈਡ ਤੋਂ ਸ਼ਰਟ ਦਿਖਾ ਦੇਣੀ ਇੱਕ ਵਾਰ ਤੁਹਾਨੂੰ।
ਇਹ ਆਪਣੇ ਕੋਲੇ ਜਿਹੜੇ ਰੈਡੀ ਕੀਤੇ ਹੋਏ ਨੇ, ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਨੇ। ਇਹਦੇ ਵੀ ਵੀਡੀਓ ਆਪਾਂ ਜਲਦੀ ਹੀ ਅਪਲੋਡ ਕਰਾਂਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਨਾਲ ਦੇ ਹੀ ਥ੍ਰੈਡ ਯੂਜ਼ ਕਰਕੇ ਆਰੀ ਵਰਕ ਦੇ ਨਾਲ ਆਪਾਂ ਨੇ ਜਿਹੜਾ ਸਾਈਡ ਤੇ ਪੈਨਲ ਬਣਾਏ ਹੋਏ ਨੇ, ਸੈਂਟਰ ਤੇ ਸਾਰੇ ਧੁਰ ਤੱਕ ਇਦਾਂ ਫਲਾਵਰ ਜਾਂਦੇ ਨੇ। ਇਹਦੀ ਹਜੇ ਥ੍ਰੈਡ ਦੀ ਫਿਨਿਸ਼ਿੰਗ ਵਗੈਰਾ ਕਰਨ ਵਾਲੀ ਰਹਿੰਦੀ ਹੈ। ਇਹ ਆਪਾਂ ਨੇ ਜਿਹੜੇ ਰੈਡੀ ਕੀਤੇ ਆ, ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤੇ ਆ ਜੀ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਭੇਜ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ, ਜਿਹੜੀਆਂ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ। ਇੱਕ ਚੀਜ਼ ਹੋਰ, ਜਿਹੜੀਆਂ ਮੇਰੀਆਂ ਭੈਣਾਂ ਇਹ ਵਾਲੀ ਮਸ਼ੀਨ ਨੂੰ ਚਲਾਉਣਾ ਸਿੱਖਣਾ ਚਾਹੁੰਦੀਆਂ ਨੇ, ਹੈ ਨਾ, ਉਹ ਸਾਡੇ ਕੋਲ ਉਹ ਮਸ਼ੀਨ ਨੂੰ ਵੀ ਚਲਾਉਣਾ ਤੁਸੀਂ ਸਿੱਖ ਸਕਦੇ ਹੋ ਜੀ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਹਾਂਜੀ, ਮਸ਼ੀਨ ਚਲਾਉਣੀ ਤੁਸੀਂ ਈਜ਼ੀਲੀ ਸਿੱਖ ਸਕਦੇ ਹੋ, ਕਿਉਂਕਿ ਅਸੀਂ ਖੁਦ ਹੀ ਮਸ਼ੀਨਾਂ ਇਹ ਮੈਂ ਖੁਦ ਆਪ ਚਲਾਉਣੀ ਆ ਜੀ, ਇਹ ਵਾਲੀਆਂ ਜਿਹੜੀਆਂ ਸਾਰੀਆਂ ਮਸ਼ੀਨਾਂ ਨੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ ਵੀਡੀਓ ਦੇਖਣ ਲਈ।